ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਮਾਰਨਿੰਗ ਮਾਰਨਿੰਗ ਦਾ ਟਾਈਮ ਆ ਤੇ ਸ਼ੁਰੂ ਕਰਦਾ ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਤੇ ਮੈਨੂੰ ਹੋ ਗਿਆ ਘੰਟਾ ਡੇਢ ਘੰਟਾ ਉੱਠੀ ਨੂੰ। ਝਾੜੂ ਵਗੈਰਾ ਮੈਂ ਲਾਤਾ, ਕੱਪੜੇ ਵੀ ਮੇਰੇ ਵਾਸ਼ ਹੋ ਗਏ, ਪਰ ਮੈਂ ਡਰੇਨ ਕਰਨ ਵਾਲੇ ਰਹਿੰਦੇ, ਲਾਈਟ ਗਈ ਹੋਈ ਹੈ। ਜੇ ਤਾਂ ਆ ਗਈ ਠੀਕ ਹੈ, ਨਹੀਂ ਮੈਂ ਇਦਾਂ ਹੀ ਸੁੱਕਣੇ ਪਾ ਦੇਣੇ ਆ, ਵਾਸ਼ ਹੋ ਗਏ ਆ। ਤੇ ਸੀਰਤ ਵੀ ਉੱਠਿਆ ਹੋਇਆ। ਸੀਰਤ, ਹੈਲੋ ਕਰ ਦੋ। ਹੈਲੋ। ਤੇ ਸੀਰਤ ਵੀ ਉੱਠ ਗਿਆ, ਸੀਰਤ ਦੇ ਪਾਪਾ ਨਹੀਂ ਉੱਠੇ, ਉਹ ਹਜੇ ਪਏ ਆ, ਪਰ ਅਸੀਂ ਬਾਹਰ ਹੀ ਬੈਠੇ ਸੀਗੇ ਹਨਾ। ਤੇ ਹਵਾ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਆ। ਆ ਜਾ, ਆ ਜਾ, ਆ ਜਾ ਪੁੱਤ, ਆ ਜਾ। ਸੀਰਤ ਕਹਿੰਦਾ ਮੈਨੂੰ ਦਿਖਾਓ। ਆ ਦੇਖ ਮੇਰੀ, ਅੱਛਾ ਐਂ ਦੱਸ ਦੋ ਕਿ ਹਵਾ ਚੱਲਦੀ ਠੰਡੀ ਠੰਡੀ ਹਵਾ, ਠੰਡੀ ਠੰਡੀ ਹਵਾ ਹੈ ਨਾ। ਇਹ ਕਹਿੰਦਾ ਹੁੰਦਾ ਮੇਰੀ ਵੀਡੀਓ ਬਣਾਓ ਛੇਤੀ ਛੇਤੀ। ਤੇ ਸਵੇਰੇ ਸਵੇਰੇ ਉੱਠ ਕੇ ਨਾ ਬਹੁਤ ਵਧੀਆ ਲੱਗਦਾ ਗਾ ਹਨਾ, ਜਲਦੀ ਜਦੋਂ ਆਪਾਂ। ਚੱਲ ਸੀਰਤ, ਪਾਪਾ ਨੂੰ ਉਠਾ ਦਈਏ। ਸੀਰਤ ਉਠਾਊਗਾ ਆਪਦੇ ਪਾਪਾ ਨੂੰ, ਹੈ ਨਾ। ਤੇ ਬਸ ਹੁਣ ਅਸੀਂ ਦੇਖਦੇ ਹਾਂ, ਅੰਦਰਲਾ ਕੰਮ ਕਰਦੇ ਹਾਂ। ਬਾਹਰ ਬੈਠੇ ਸੀਗੇ, ਹੁਣ ਬਸ ਅੰਦਰਲਾ ਕੰਮ ਮੇਰਾ ਝਾੜੂ ਪੋਚੇ ਦਾ ਸਟਾਰਟ ਹੋਊਗਾ। ਅੰਦਰ ਨਹੀਂ ਮੈਂ ਹਜੇ ਕੀਤਾ, ਬਾਹਰਲਾ ਨਿਬੇੜਤਾ, ਕੱਪੜੇ ਵੀ ਧੋਤੇ। ਤੇ ਬਾਕੀ ਬਹੁਤ ਵਧੀਆ ਲੱਗਦਾ ਹੈ ਨਾ ਸਵੇਰੇ ਸਵੇਰੇ ਉੱਠ ਕੇ, ਪੋਜ਼ੀਟਿਵ ਵਾਈਬਸ ਆਉਂਦੀਆਂ ਨੇ ਹੈ ਨਾ, ਵਧੀਆ ਲੱਗਦਾ, ਫਰੈਸ਼ ਫਰੈਸ਼ ਫੀਲ ਹੁੰਦਾ। ਤੇ ਸਵੇਰੇ ਸਵੇਰ ਦੀਆਂ ਆਵਾਜ਼ਾਂ ਚਿੜੀਆਂ ਦੀਆਂ ਮੈਂ ਕੈਚ ਕਰਨੀਆਂ ਭੁੱਲ ਗਈ, ਤੁਹਾਨੂੰ ਫੇਰ ਨਾ ਕੱਲ੍ਹ ਨੂੰ ਸੁਣਾਊਂ। ਇੰਨੀਆਂ ਸੋਹਣੀਆਂ ਆਵਾਜ਼ਾਂ ਆਉਂਦੀਆਂ ਨਾ ਮਾਰਨਿੰਗ ਮਾਰਨਿੰਗ ਚਿੜੀਆਂ ਬੋਲਦੀਆਂ ਜਦੋਂ, ਇੱਥੇ ਆਪਣੇ ਵਿਹੜੇ 'ਚ ਵੀ ਆ ਕੇ ਬੋਲਦੀਆਂ ਹੀ ਆ, ਤੁਹਾਨੂੰ ਦਿਖਾਊਂ ਸਵੇਰੇ। ਤੇ ਚਲੋ ਜੀ, ਕਰ ਲਈਏ ਆਪਾਂ ਕੰਮ ਧੰਦੇ ਬਾਕੀ ਦੇ ਸਟਾਰਟ, ਤੇ ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਅੱਗੇ ਕੰਟੀਨਿਊ।
ਨਾ ਸੀਰਤ, ਰੋਣਾ ਨਹੀਂ ਪੁੱਤ।
ਸਾਰੀ ਪੀੜੀ ਲੈ ਕੇ ਤੇ ਮੈਂ ਕਿੱਥੇ ਬੈਠੂੰਗੀ?
ਉਹ ਸੀਰਤ, ਸਿੱਧਰ ਮੂੰਹ ਕਰ, ਸਿੱਧਰ ਮੂੰਹ ਕਰ। ਓ ਸੀਰਤ,
ਕੰਮ ਕਰਾ ਲਓ।
ਸਿੱਧਰ ਮੂੰਹ ਕਰ। ਮਾਰ ਕੇ ਗਿਆ।
ਮੇਰੇ ਮੈਂ ਲਫੇੜੇ ਲਾ ਦੇਣੇ ਆ।
ਲੈ, ਢਿੱਡੂ ਜਿਹਾ ਇਹ ਹੱਡੀ।
ਇਹਨੂੰ ਵੀ ਦਿਖਾਓ ਵੀ ਆਪਾਂ ਇਹਨੂੰ ਸਾਫ਼ ਕਰਦੇ ਆ।
ਉਹ ਤਾਂ ਸਾਫ਼ ਕਰਦਾ, ਮੈਂ ਇਹਦੀ ਸੀਟ ਦੀ ਬਣਾਉਂਦਾ ਸੀ ਵੀਡੀਓ ਵੀ ਇਹ ਕੀ ਹਾਲਤਾਂ ਕਰੀ ਜਾਂਦਾ ਵਾ।
ਇਹ ਕਰੂਗੀ ਸਾਫ਼ ਹੁਣ।
ਬੇਬੇ ਬਣੀ ਫਿਰਦੀ ਐ ਇਹ।
ਤੂੰ ਕਰੇਂਗਾ ਹੁਣ ਸਾਫ਼? ਤੂੰ ਕਰੇਂਗਾ ਸਾਫ਼? ਬਾਕੀ ਸਫਾਈਆਂ ਤਾਂ ਹਜੇ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਤਾਂ ਇਹਨੂੰ ਸਾਫ਼ ਕਰਕੇ ਟੰਗਣਾ।
ਭਾਂਡਿਆਂ ਦਾ ਔਖਾ ਸੀ ਇਹ।
ਹੂੰ
ਪਰਲੇ ਪਾਸੇ ਤਾਂ ਹੋ ਗਿਆ ਸਾਫ਼ ਯਾਰ।
ਨਹੀਂ, ਮੈਂ ਅੱਜ ਉੱਪਰਲਾ ਪੋਰਸ਼ਨ ਜਿਹਾ ਹੀ ਕੀਤਾ ਵਾ, ਫਿਰ ਮੈਨੂੰ ਪਤਾ ਲੱਗ ਜੂ ਇੱਕ ਇੱਕ ਪਾਰਟ ਜਿਹਾ।
ਤੇ ਇੱਥੇ ਆਪਾਂ ਰੈਕ ਨਾ ਚੰਗੀ ਤਰ੍ਹਾਂ ਸਾਫ਼ ਕਰ ਰਹੀ ਸੀ। ਮੈਂ ਗਰਮ ਪਾਣੀ ਲੈ ਲਿਆ ਸੀਗਾ, ਵਿੱਚ ਮੈਂ ਥੋੜ੍ਹੀ ਜਿਹੀ ਸਰਫ ਮਿਕਸ ਕਰਤੀ ਸੀਗੀ ਤੇ ਉਹਦੇ ਨਾਲ ਹੀ ਮੈਂ ਸਾਫ਼ ਕਰ ਰਹੀ ਸੀ। ਤੇ ਸੀਰਤ ਮੈਨੂੰ ਕੋਈ ਕੰਮ ਕਰਨ ਨਹੀਂ ਸੀ ਦੇ ਰਹੀ। ਤੇ ਭਾਂਡੇ ਰੱਖਣੇ ਨਾ ਮੈਨੂੰ ਬਹੁਤ ਔਖੇ ਲੱਗਦੇ ਸੀਗੇ ਕਿਉਂਕਿ ਸਪੇਸ ਬਹੁਤ ਘੱਟ ਸੀਗੀ, ਹੈ ਨਾ। ਤੇ ਮੈਂ ਕਿਹਾ ਚਲੋ ਵੀ ਹੁਣ ਰੈਕ ਲੱਗ ਜੂਗਾ ਤੇ ਉਸ ਤੋਂ ਬਾਅਦ ਮਤਲਬ ਈਜ਼ੀ ਹੋ ਜੂਗਾ, ਭਾਂਡੇ ਵਾਸ਼ ਕਰਕੇ ਮਤਲਬ ਮੈਨੂੰ ਸੈਲਫ 'ਤੇ ਰੱਖਣ ਦੀ ਲੋੜ ਨਹੀਂ ਹੈਗੀ, ਮੈਂ ਨਾਲ ਦੀ ਨਾਲ ਹੀ ਉੱਪਰ ਰੱਖ ਸਕਦੀ ਹਾਂ ਵੀ ਡਰੇਨ ਹੋ ਜਾਇਆ ਕਰਨਗੇ। ਤੇ ਬਸ ਇੱਥੇ ਉਹੀ ਸਾਫ਼ ਕਰ ਰਹੀ ਸੀਗੀ ਮੈਂ। ਮੈਨ ਕੈਮਰਾਮੈਨ ਤਾਂ ਸਾਡਾ ਬਾਲਟੀ ਚ ਆ ਕੇ ਪਾਣੀ ਪੀਣ ਬਹਿ ਗਿਆ। ਦੇਖੋ ਸਾਰਾ ਰੈਕ ਵਾਸ਼ ਹੋ ਗਿਆ, ਕਿੰਨਾ ਸੋਹਣਾ ਸਾਫ਼ ਹੋ ਗਿਆ ਐਨ। ਹੱਥ ਮਾਰੇ ਦੀ ਗੱਲ ਆ ਕਿ ਨਹੀਂ, ਬਹੁਤ ਸਾਫ਼ ਹੋ ਗਿਆ। ਬਸ ਹੁਣ ਇਹਨੂੰ ਟੰਗਣਾ ਵਾ, ਸੁੱਕ ਗਿਆ ਨਾ ਫੇਰ ਇਹਨੂੰ ਟੰਗਾਂਗੇ। ਮਾਊ ਆ ਗਿਆ ਮਾਊ। ਸੀਰਤ ਤਾਂ ਬਸ ਐਂ ਖੇਡੀ ਜਾਂਦਾ ਇੱਥੇ ਕੋਲੇ ਹੀ ਪਾਣੀ ਦੇ, ਤੱਤੇ ਪਾਣੀ ਨਾਲ ਮੈਂ ਕੀਤਾ ਇਹਨੂੰ ਸਾਫ਼ ਐਨ ਚੰਗੀ ਤਰ੍ਹਾਂ। ਹੁਣ ਇਹਨੂੰ ਆਪਾਂ ਟੰਗ ਦਾਂਗੇ। ਤੇ ਇੱਧਰ ਆ ਦੇਖ ਲਓ ਵਗੈਰਾ ਆਪਾਂ ਵਾਸ਼ ਕਰਤਾ। ਤੇ ਡੀਪਲੀ ਸਫਾਈ ਨਹੀਂ ਹਜੇ ਆਪਾਂ ਕਰਦੇ, ਡੀਪਲੀ ਸਫਾਈ ਕਰਾਂਗੇ ਥੋੜੇ ਦਿਨ ਰੁਕ ਕੇ, ਮਤਲਬ ਥੋੜੀ ਥੋੜੀ ਕਰ ਰਹੇ ਹਾਂ, ਮਤਲਬ ਇੰਨੀ ਵੀ ਇਕੱਠੀ ਇਕੱਠੀ ਮੇਰੇ ਤੋਂ ਹੋਣੀ ਵੀ ਨਹੀਂ ਹੈਗੀ। ਤੇ ਕਿਉਂਕਿ ਮੇਰੀ ਬਾਂਹ ਬੂੰਹ ਦਰਦ ਕਰਦੀ ਆ, ਮਣਕਾ ਜਿਹਾ ਨਿਕਲਦਾ ਰਹਿੰਦਾ ਕੂਹਣੀ ਦਾ ਮੇਰਾ, ਤਾਂ ਤਾਂ ਕਰਕੇ ਫਿਰ ਜ਼ਿਆਦਾ ਮੈਨੂੰ ਔਖਾ ਹੋ ਜਾਂਦਾ ਇਕੱਲੀ ਨੂੰ, ਤੇ ਨਾਲ ਫਿਰ ਸੀਰਤ ਨੂੰ ਵੀ ਦੇਖਣਾ ਹੁੰਦਾ ਨਾ, ਤਾਂ ਕਰਕੇ ਥੋੜੀ ਥੋੜੀ ਕਰਾਂਗੇ। ਤੇ ਬਸ ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ ਸੁੱਕਣ ਵਾਸਤੇ। ਇੱਥੇ ਰੱਖਤਾ ਮੈਂ ਇਹਨੂੰ ਸੁੱਕਣ ਲਈ, ਕਿੰਨਾ ਸੋਹਣਾ ਹੋ ਗਿਆ। ਤੇ ਕੱਪੜੇ ਮੇਰੇ ਵਾਸ਼ ਹੋਏ ਪਏ, ਡਰੇਨ ਹੋਏ ਪਏ, ਬਸ ਮੈਂ ਸੁੱਕਣੇ ਪਾਉਣੇ ਆ। ਤੇ ਫਿਰ ਉਸ ਤੋਂ ਬਾਅਦ ਜਾਣ ਦਾ ਪਲਾਨ ਆ, ਦੇਖਦੇ ਆ ਕਦੋਂ ਕੁ ਤੁਰਿਆ ਜਾਂਦਾ ਕਿਤੇ, ਤੇ ਫਿਰ ਆਪਾਂ ਅੱਗੇ ਕਰਾਂਗੇ ਵੀਡੀਓ ਨੂੰ ਕੰਟੀਨਿਊ।
ਸੀਰਤ ਆਪਣਾ ਲੱਗਿਆ ਹੋਇਆ ਵਾ ਖੇਡਣ। ਖੇਲਾ ਖੇਲਾ ਪੁੱਤ, ਪਾ ਦੇ ਮਿੱਟੀ ਉਹ ਚ ਆਪਣੇ। ਦੋ ਗਮਲੇ ਰਹਿੰਦੇ ਆ ਨਾ, ਦੋਨਾਂ 'ਚ ਹੀ ਪਾ ਦੇ। ਹਾਂ, ਦੋਨਾਂ 'ਚ ਹੀ ਪਾ ਦੇ ਚੰਗਾ। ਖੁਰਪਾ ਖੁਰਪਾ ਚੱਕ ਲਿਆ ਖੁਰਪਾ, ਕਿਉਂਕਿ ਇਹਦੇ ਕਿਆਰੀਆਂ ਦੇ ਵਿੱਚ ਹੀ ਪਏ ਹੁੰਦੇ ਕਹੀ ਵਗੈਰਾ ਵੀ ਜੇ ਕੋਈ ਕੰਮ। ਮਿੱਟੀ ਉੱਡਦੀ ਆ ਪੁੱਤ। ਹਾਂ, ਦੂਜੇ ਪਾਸੇ ਨਾ ਹੋਈ ਫਿਰ ਅੱਖਾਂ 'ਚ ਨਾ ਪੈ ਜਾਵੇ ਤੇਰੇ, ਉਦਾਂ ਖੇਡੀ ਕੁੱਡੀ ਚੱਲ। ਹਾਂ, ਗਲ 'ਚ ਵਸੱਕ ਪਾ ਲਈ ਇਹਨੂੰ, ਅੱਖਾਂ 'ਚ ਨਾ ਪਾਈ ਪਰ। ਹੋਰ ਪਾ ਦੋ, ਹੋਰ ਪਾ ਦੋ ਪੁੱਤ। ਆਹ ਆਪਣੀਆਂ ਬੱਲਾਂ ਹੋ ਚੱਲੀਆਂ ਹੁਣ ਕਾਫੀ ਜ਼ਿਆਦੇ। ਜਦੋਂ ਤੇਜ਼ ਹਵਾ ਆਉਂਦੀ, ਉਹ ਕਰੇਲੇ ਦੀਆਂ ਬੱਲਾਂ ਵੀ ਕਾਫੀ ਤੇਜ਼ ਹਵਾ ਹੁੰਦੀ, ਉਦੋਂ ਥੋੜ੍ਹਾ ਜਿਹਾ ਡਰ ਹੁੰਦਾ ਵੀ ਇੱਧਰ ਉੱਧਰ ਨਾ ਡਿੱਗਣ। ਇਹ ਤਾਂ ਉਰਲੀਆਂ ਤਾਂ ਛੋਟੀਆਂ ਵਾ। ਹਾਂ, ਬਹਿ ਗਿਆ ਮਾਊਆ।
ਕੀ ਕਹਿੰਦੀ ਆ ਗਰਮੀ ਫਿਰ?
ਗਰਮੀ ਕਰਦੀ ਆ ਭੂਆ ਭੂਆ।
ਪੇਕੀ ਆਈ ਹੋਈ ਆ।
ਫੇਕੀ ਵੀ ਆ।
ਇਹ ਨਹੀਂ ਹੁੰਦੇ ਕਿ ਵੀ ਆਹ ਰੁੱਤ ਚ ਅੱਗ ਗਰਮੀ।
ਜੇ ਮੈਂ ਅੱਗੇ ਵੀ ਇਹ ਚੀਜ਼ ਦੱਸੀ ਵੀ ਪਏ ਵਿੱਚ ਨਾ ਦਿਨ ਸੀਗੇ ਠੰਡੇ, ਠੰਡੇ ਦਿਨਾਂ ਤੋਂ ਬਾਅਦ ਇੱਕਦਮ ਗਰਮੀ ਨੇ ਉਸ ਹਿਸਾਬ ਨਾਲ ਪੈਣਾ ਸੀ, ਇੱਕਦਮ ਡਿੱਗੀ, ਉਹਨੇ ਸਰੀਰ ਨੂੰ ਥੋੜਾ ਜਿਹਾ ਤੰਗ ਕੀਤਾ ਵਾ।
ਲੈ ਤੋੜਾਂ ਯਾਰ, ਤੜਾਉਂਦੀ ਨਹੀਂ ਹੈਗੀ ਇਹ
ਕੋਈ ਨਾ ਸਾਫ ਦੀ ਦੇ ਟੋਫੀ ਕੋਈ ਨਾ ਖਾ ਲੈਂਦੀ ਉਹਨੇ ਤੇ ਉਹ ਕੋਈ ਨਾ ਇਹਨੂੰ ਦੇਖ ਮਾੜਾ ਜਿਹਾ ਕੈਮਰੇ ਨੂੰ ਤੇ ਉਹ ਚੀਜ਼ ਆ ਇਹ।
ਯਾਰ, ਪਤਾ ਨਹੀਂ ਹੈਗਾ
ਅੱਗੇ ਗਰਮੀ ਹੌਲੀ ਹੌਲੀ ਮਤਲਬ ਮਾਰਚ ਅਪ੍ਰੈਲ ਚ ਪੈਣ ਲੱਗ ਜਾਂਦੀ ਆ, ਐਰਕੀ ਅਪ੍ਰੈਲ ਚ ਦਿਨ ਠੰਡੇ ਰਹੇ ਆ
ਬਈ, ਪਤਾ ਨਹੀਂ ਕੀ ਚੱਕਰ ਆ।
ਤੇ ਆਹ ਚੱਕਰ ਆ, ਹੋਰ ਨਹੀਂ ਕੋਈ ਏਡਾ।
ਗਰਮੀ ਨੇ ਤੌਬਾ ਕਰਾਈ ਪਈ ਆ ਤੇ ਉੱਤੋਂ ਕੰਮਾਂ ਨੇ ਵੀ ਸਾਨੂੰ ਤਾਂ ਕਹਿ ਲਓ ਵੀ ਜਿਹੜੇ ਕੰਮ ਭੱਜ ਨੱਠ ਵਾਲੇ ਆ ਨਾ।
ਬੀਬੀ ਮੱਤੇਵਾੜੇ ਦੇ ਜਿਹੜੇ ਜੰਗਲ ਆ ਉਹਨਾਂ 'ਚ ਵੀ ਅੱਗ ਲੱਗੀ ਪਈ ਆ, ਕਿਸੇ ਨੇ ਖੇਤ ਨੂੰ ਲਾਈ ਹੋਊਗੀ ਮੇਰੇ ਵਰਗੇ ਨੇ ਗਾਂਹ ਦੇਖ।
ਹਾਂ, ਆਪਾਂ ਤਾਂ ਲਾਉਂਦੇ ਹੀ ਨਹੀਂ, ਆਪਣੇ ਤਾਂ ਆਪਾਂ ਖੇਤੀ ਨਹੀਂ ਕਰਦੇ, ਆਪਣੀ ਤਾਂ ਠੇਕੇ ਤੇ ਆ।
ਨਹੀਂ ਉਹ ਮੈਂ ਤਾਂ ਵੈਸੇ ਉਹ ਗੱਲ ਕਰਦਾ ਨਾ, ਮਤਲਬ ਕਈ ਤਾਂ ਯਾਰ ਲੋਕ ਪੂਰੇ ਧਿਆਨ ਨਾਲ
ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਆ ਉਧਰ ਫਰੰਟ, ਇੱਕ ਮਿੰਟ। ਦੇਖੋ ਅੱਗ ਲਾਈ ਹੋਈ ਆ ਹਨਾ, ਆ ਇੱਧਰ ਇੱਧਰ ਅੱਗ ਲਾਈ ਹੋਈ ਆ ਸਾਰੇ ਕਿਤੇ ਹਨਾ।
ਸਾਰੇ
ਉਹ ਦੇਖੋ ਤੇ ਆਹ ਦੇਖਿਓ ਦਰਖਤ, ਆਹ ਦੇਖੋ ਹੁਣ ਕਿੰਨਾ ਦਰਖਤ ਸੀ, ਉਹਨੂੰ ਸੇਕ ਪਿਆ ਹੋਇਆ ਦੇਖ ਕਿੱਥੇ ਤੱਕ।
ਕਿੱਡਾ ਦਰਖਤ ਮੱਚਿਆ, ਤਿੰਨੇ ਚਾਰੇ ਦਰਖਤ ਮੱਚੇ ਹੋਏ ਆ
ਹਾਂ, ਪੂਰਾ ਸੇਕ ਪਿਆ ਹੋਇਆ। ਹੁਣ ਇਹ ਹਰੇ ਹੁੰਦੇ ਹੀ ਦੁਬਾਰਾ ਹੋਊ। ਆਹ ਗਲਤ ਚੀਜ਼ ਆ। ਉਹ ਪਿੱਪਲ ਆ ਪਿੱਛੇ, ਉਹ ਦੇਖੋ, ਉਹ ਅੱਧਾ ਮੱਚਿਆ ਪਿਆ ਵਾ।
ਮੂਰੇ ਹੋ ਦੇ ਗਾਂ ਟਾਹਲੀ ਮੱਚੀ ਪਈ ਆ।
ਹਾਂ, ਉਹ ਉਹਦੇ ਕੋਲੇ ਆ ਜਿਹੜੀ ਟਰਾਂਸਫਾਰਮ ਤੋਂ ਅੱਗੇ। ਹਾਂ, ਹੁਣ ਇਹ ਚੀਜ਼ ਦਾ ਨੁਕਸਾਨ ਆ ਹਨਾ ਵੀ ਅੱਗ ਦਾ ਲਾ ਦਿੰਦੇ ਨੇ, ਅੱਗ ਲਾ ਕੇ ਨਿਗਾਹ ਕੌਣ ਰੱਖੂ ਹੁਣ। ਆਹ ਅੱਧੀ, ਆਹ ਦੇਖੋ ਅੱਧੀ ਟਾਹਲੀ, ਉਹ ਸੀਰਤ, ਇੱਕ ਤਾਂ ਸੀਰਤ ਨਹੀਂ ਕੁਛ ਬਣਾਉਣ ਦਿੰਦੀ।
ਉਹ ਸੂਏ ਦੇ ਨਾਲ ਨਾਲ ਸਾਰੇ ਦਰਖਤ ਮੱਚੇ ਪਏ ਆ।
ਹਾਂ
ਹਜੇ ਐ ਆਣ ਦੀ ਪਏ, ਹਜੇ ਆਪਾਂ ਨੂੰ ਆਕਸੀਜਨ ਦਾ ਮੁੱਲ ਨਹੀਂ ਪਤਾ, ਜਦੋਂ ਆਪਾਂ ਨੂੰ ਢੋਲੀਆਂ ਚੱਕਣੀਆਂ ਪਈਆਂ ਨਾ ਆਪਾਂ ਉਦੋਂ ਗੱਲਾਂ ਕਰਾਂਗੇ।
ਹਾਂ, ਸਹੀ ਗੱਲ ਆ। ਇੱਕ ਦਿਨ ਆਪਾਂ ਵੀਡੀਓ ਵੀ ਦੇਖੀ ਸੀ ਮੈਂ, ਉਹ ਵੀ ਆਈਂਗਾ ਰੌਲਾ ਪਾਉਂਦਾ ਸੀ, ਉਹ ਕਹਿੰਦਾ ਜਿਹੜਾ ਅੱਗ ਲਾਈ ਆ ਇਹ।
ਕੁਛ ਕੁ ਮਤਲਬ ਲੋਕ ਐਦਾਂ ਜਿਹੜਾ ਮਤਲਬ ਕਈ ਲੋਕ ਤਾਂ ਬਹੁਤ ਧਿਆਨ ਰੱਖਦੇ ਆ, ਮੈਂ ਦੇਖਿਆ ਵਾ ਇਹ ਚੀਜ਼ ਦਾ ਤਾਂ ਅਗਲਾ ਨੇੜੇ ਨੇੜੇ ਜ਼ਿਆਦਾ ਬਾਹੀ ਕਰ ਦਿੰਦਾ ਵਾ।
ਹੂੰ
ਬਾਕੀ ਐ ਨਾ ਝੋਨੇ ਮੌਕੇ ਚੱਲ ਆਪਾਂ ਨੂੰ ਐ ਹੁੰਦਾ ਵੀ ਉਹ ਕਾਂਕੜ ਜਾਂਦਾ ਤਾਂ ਮਚਾਉਣਾ ਪੈਂਦਾ ਆਪਾਂ ਨੂੰ, ਮਤਲਬ ਕਣਕ ਮੌਕੇ ਦਾ ਆਪਣਾ ਥੋੜਾ ਥੋੜਾ ਹੀ ਹੁੰਦਾ ਇਹ ਨਾ, ਉਹ ਤੋਂ ਤੂੜੀ ਬਣ ਜਾਂਦੀ ਆ।
ਹੂੰ
ਮੱਤੇ ਵੜਦੇ ਨੂੰ ਦੱਸ ਰਿਹਾ ਸੀ, ਮੱਤੇ ਵੜਦੇ ਜੰਗਲਾਂ 'ਚ ਕਿਸੇ ਨੇ ਮਤਲਬ ਖੇਤ ਵਾਲੇ ਨੇ ਅੱਗ ਲਾਈ ਹੋਊ, ਉਹ ਸਾਰੇ ਜੰਗਲ ਦੇ ਵਿੱਚ ਹੀ ਅੱਧਿਓਂ ਵੱਧ ਜੰਗਲ ਕਿੱਡਾ ਵਾ ਉਹ ਮੱਤੇ ਵੜੇ ਦਾ, ਕਿੰਨਾ ਰੌਲਾ ਪਿਆ ਸੀ। ਉਹ ਕਈਆਂ ਦੀ ਝੁੱਗੀਆਂ ਝੌਂਪੜੀਆਂ ਗਰੀਬ ਰਹਿੰਦੇ ਉਹਨਾਂ ਦੀਆਂ ਮੱਚ ਗਈਆਂ, ਕਈ ਵਿੱਚ ਜਾਨਵਰ ਮੱਚ ਗਏ, ਉਹਨਾਂ ਦੇ ਬੱਚੇ ਮੱਚ ਗਏ, ਉੱਥੇ ਬਹੁਤ ਨੁਕਸਾਨ ਹੋਇਆ। ਹੁਣ ਪਰ ਉਹ ਜਿਹੜੀ ਟੀਮ ਆ ਜੰਗਲਾਤ ਮਹਿਕਮੇ ਦੀ, ਉਹ ਐਕਸ਼ਨ ਜ਼ਰੂਰ ਲਊਗੀ, ਪਰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਹੁਣ ਹੋਰ ਦਰਖਤ ਕਿੰਨੇ ਮੱਚੇ ਪਏ, ਆਪਾਂ ਨੂੰ ਫ੍ਰੀ ਆਕਸੀਜਨ ਆ, ਦਰਖਤ ਆਪਣੇ ਅੱਗੇ ਘੱਟ ਆ, ਪਰ ਇਹ ਲੋਕਾਂ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਨਾ ਵਿੱਚ ਵਿੱਚ ਜਿਹੜੇ ਮਤਲਬ ਲੋਕਾਂ ਦਾ ਨਹੀਂ ਧਿਆਨ ਰੱਖਦੇਗੇ, ਚਾਹੀਦਾ ਹੈ, ਜ਼ਰੂਰੀ ਹੈ ਯਾਰ।
ਹੂੰ ਇਹਨੂੰ ਕਹਿੰਦੇ ਤੇ ਕੋਈ ਇੱਕੋ ਹੀ ਸੂਟ ਬਾਰ-ਬਾਰ ਉਹੀ ਪਾ ਕੇ ਤੁਰ ਪੈਂਦੀ ਆ, ਆਹੀ ਸੂਟ ਪਾ ਕੇ ਤੁਰ ਪੈਂਦੀ ਹੈ ਜਿੱਥੇ ਜਾਂਦੀ ਆ, ਇੱਕ ਹੀ ਸੂਟ ਹੈ ਇਹਦੇ ਕੋਲੇ।
ਉਹ ਕੋਈ ਨਾ ਕਰਮ ਵਾਲਾ ਹੁੰਦਾ ਕਈ ਵਾਰੀ ਝੂਠ ਤਾਂ ਬੰਦਾ ਪਾਉਂਦਾ ਹੁੰਦਾ।
ਨਹੀਂ ਕਰ ਮਾੜਾ ਨਹੀਂ, ਮੈਂ ਨਾ ਵੈਸੇ ਹੀ ਕੰਫਰਟੇਬਲ ਸੀਗੀ, ਇੱਕ ਲਾਈਟ ਹੈ ਨਹੀਂ ਸੀ ਸਵੇਰੇ, ਮੇਰਾ ਇਹੀ ਪ੍ਰੈਸ ਹੋਇਆ ਪਿਆ ਸੀ, ਮੈਂ ਫੇਰ ਚੱਕ ਕੇ ਹੀ ਪਾ ਲਿਆ ਤੇ ਮੈਨੂੰ ਅੱਗੇ ਥੋੜਾ ਜਿਹਾ ਕੰਫਰਟੇਬਲ ਜ਼ਿਆਦਾ ਗਿਆ ਕਿਉਂਕਿ ਮਦਰ ਫੀਡ ਲੈਂਦੀ ਕਰਕੇ ਗਰਮੀ 'ਚ ਕਿਹੜਾ ਪਾਉਣ ਨੂੰ ਟੌਰਾਂ ਕੱਢਣ ਨੂੰ ਜੀ ਕਰਦਾ, ਟੌਰਾਂ ਕੱਢਣ ਨੂੰ ਜੀ ਕਰਦਾ ਕਿਤੇ।
ਉਹ ਗਰਮੀ ਜਿਹੜੇ ਹਲਕੇ ਹੀ ਹੁੰਦੇ ਆ। ਲੜਾਈ ਲੜੂਈ ਹੋਈ ਲੱਗਦੀ ਆ, ਉਹਦੇ ਸ਼ੀਸ਼ਾ ਭੰਨਿਆ ਹੋਇਆ, ਲੜਾਈ ਲੜੂਈ ਹੋਈ ਵੀ ਆ।
ਇਹਨੂੰ ਪੁੱਛ। ਹਾਂ ਹਾਂ, ਦੇ ਖੜੀ ਭੰਨੀ ਗੱਡੀ।
ਹਾਂ ਉਹਦੇ ਗੱਡੀ ਭੰਨੀ ਖੜੀ, ਉਹ ਉਹਦੇ ਉਧਰੋਂ ਮੁੰਡੇ ਜੇ ਭੱਜੇ ਆਉਂਦੇ ਆ।
ਕੋਈ ਲੜਾਈ ਲੜੂਈ ਵਾਲਾ ਮਸਲਾ ਵਾ।
ਇੱਕ ਮਿੰਟ ਰੁਕਿਓ, ਰੁਕਿਓ, ਪੁੱਛਿਓ ਇਹਨਾਂ ਨੂੰ, ਇਹਨੂੰ ਪੁੱਛਿਓ ਕੀ ਹੋ ਗਿਆ। ਉਹਦੇ ਉਹ ਦੱਸੂਗਾ ਚੱਕਰ ਉਹਦੇ।
ਕੋਈ ਚੋਰ ਚਾਰ ਵਾਲਾ ਮਸਲਾ ਵਾ।
ਓਏ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਰੋਕ ਲਾ ਦੇ।
ਉਹ ਉਹਨੂੰ ਠੋਕੀ ਜਾਂਦੇ ਆ, ਕੁੱਟੀ ਜਾਂਦੇ।
ਖੜ ਜਾ, ਚੁੱਪ ਰੇ। ਹਾਏ ਕੀ ਹੋ ਗਿਆ? ਪਤਾ ਪਤਾ ਲੈ ਯਾਰ ਕਿੰਨਾ ਕੁੱਟਿਆ। ਉਹ ਕਹਿੰਦਾ ਪਾਣੀ ਲਿਆ, ਨਾਲੇ ਉਹਦੇ ਮਾਰੀ ਜਾਂਦੇ, ਨਾਲੇ ਪਾਣੀ ਲਿਆ। ਰੋਕ ਕੇ ਰੱਖੀ।
ਕੀ ਰੁਕ ਜਾ ਹੁਣ, ਇੱਧਰ ਲੰਘ ਜਾ।
ਸਾਰੀਆਂ ਖੜੀਆਂ ਹੀ ਆ, ਕੋਈ ਨਾ ਖੜੇ ਰਹੀ, ਖੜਾਈ ਰੱਖ, ਖੜਾਈ ਰੱਖ, ਉਤਰ ਕੇ ਜਾ, ਰੋਕ ਦੇ। ਸਭ ਖੜੀਆਂ ਹੀ ਆ ਗੱਡੀਆਂ, ਕੋਈ ਚੱਕਰ ਨਹੀਂ, ਲੰਘ ਜਾਣਾ।
ਨਹੀਂ, ਗਾਂਹ ਕਰ ਮਾੜਾ ਜਿਹਾ।
ਕੋਈ ਨਹੀਂ ਹੋਣੀ ਗਾਂ, ਸਭ ਦੀਆਂ ਖੜ ਗਈਆਂ।
ਚੁੱਪ ਕਰ, ਵਿੱਚ ਵੀਡੀਓ ਦੀ
ਇੱਧਰ
ਕੀ ਚੱਕਰ ਪੈ ਗਿਆ?
ਉੱਤਰ ਕੇ ਪੁੱਛ ਕੇ ਆਓ ਕੀ ਚੱਕਰ ਆ। ਆਏ ਨਹੀਂ ਪਤਾ ਲੱਗਣਾ।
ਉੱਤਰ ਕੇ ਜਾਨਾ।
ਉਹ ਨੂੰ ਉਹ ਭੰਨੀ ਖੜੀ ਆ।
ਰੌਲਾ ਨੱਪਾ ਪਿਆ ਹੋਇਆ ਬਾ। ਉਹ ਉਧਰ ਪਰਲੇ ਪਾਸੇ ਵੀ ਕੋਈ ਜੰਗਾ ਹੋਇਆ ਹੋਇਆ।
ਝੈਂਗਾ ਝੈਂਗਾ ਦੇਖ ਕੇ ਆ, ਉਹ ਦੇਖ ਉਧਰ ਵੀ ਆ, ਉਹ ਦੇਖ ਉਧਰ ਵੀ ਬੇਹੋਸ਼ ਜਿਹਾ ਕਰਿਆ ਪਿਆ ਵਾ। ਜਾਇਓ ਪਤਾ ਕਰਕੇ ਆਇਓ।
ਉਹ ਪੂਰਾ ਹੀ ਜਾਂ ਸ਼ਾਂ
ਜਾਮ ਨੂੰ ਤਾਂ ਛੱਡ ਇਹਨਾਂ ਨੇ, ਪਹਿਲਾਂ ਮੈਟਰ ਪਤਾ ਕਰਕੇ ਕੀ ਆ।
ਕਰੇ ਹੁੰਨੇ ਆ। ਵਿੱਚ ਕੁੜੀਆਂ ਜਿਹੀਆਂ ਵੀ ਤੁਰੀਆਂ ਫਿਰਦੀਆਂ।
ਇਹ ਤਾਂ ਕੋਈ ਵੱਡਾ ਹੀ ਮੈਟਰ ਪੈ ਗਿਆ। ਉਹਨਾਂ ਨੇ ਹੋਰ ਮੁੰਡੇ ਮੰਡੇ ਬੁਲਾ ਲਏ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ। ਪਤਾ ਕਰਨ ਤਾਂ ਗਏ ਹੋਏ ਆ, ਬਟ ਹੋਇਆ ਕੀ ਹੈ ਨਹੀਂ ਪਤਾ ਹਜੇ ਤੱਕ ਤਾਂ, ਮੈਨੂੰ ਤਾਂ ਨਹੀਂ ਪਤਾ, ਆਇਆ ਤੋਂ ਪਤਾ ਲੱਗ ਕੀ ਹੋਇਆ ਚੱਕਰ। ਸ਼ਾਮ ਦੇ ਨਾ ਸਾਢੇ ਕੁ ਪੰਜ ਹੋ ਗਏ ਆ, ਹਜੇ ਅਸੀਂ ਰਸਤੇ 'ਚ ਹੀ ਆ, ਮਤਲਬ ਜੋ ਕੰਮ ਕਰ ਗਏ ਸੀਗੇ ਅਸੀਂ ਤੇ ਕਿਤੇ ਜ਼ਰੂਰੀ ਕੰਮ ਜਾ ਕੇ ਆਏ ਆ। ਤੇ ਸਵੇਰੇ ਜਦੋਂ ਅਸੀਂ ਗਏ ਇੰਨੀ ਧੁੱਪ ਸੀਗੀ, ਦੱਸਿਆ ਹੀ ਆ ਤੁਹਾਨੂੰ। ਤੇ ਆ ਹੁਣ ਅਸੀਂ ਟੂਲ ਤੇ ਸੀਗੇ, ਪਤਾ ਨਹੀਂ ਜਗਰਾਉਂ ਵਾਲੇ ਤੇ ਪਤਾ ਨਹੀਂ ਕੀ ਮੈਟਰ ਹੋ ਗਿਆ ਹੈਗਾ, ਪਤਾ ਕਰਨ ਗਏ ਹੋਏ ਆ ਇਹਦੇ ਪਾਪਾ ਵੀ ਹੋਇਆ ਕੀ ਆ। ਮੈਨੂੰ ਲੱਗਦਾ ਜਿੰਨੀ ਗਰਮੀ ਵਧੀ ਪਈ ਆ ਉਹਨਾਂ ਲੋਕਾਂ ਦੇ ਗੁੱਸੇ ਵੀ ਵਧੇ ਪਏ ਆ। ਗਰਮੀ ਦੇ ਨਾਲ ਨਾਲ ਲੋਕਾਂ ਦੇ ਗੁੱਸੇ ਵੀ ਵੱਧ ਗਏ। ਆਉਂਦੇ ਆ ਸੀਰਤ ਦੇ ਪਾਪਾ, ਪੁੱਛਦੇ ਆ ਕੀ ਗੱਲਬਾਤ ਹੋਈ ਆ, ਪਤਾ ਨਹੀਂ ਕੀ ਕਰਦੇ ਆਉਂਦੇ ਆ। ਪਿੱਛੇ ਉਹਨਾਂ ਦੇ ਫਰੈਂਡ ਮਿਲ ਗਏ, ਉਹ ਉੱਥੇ ਖੜੇ ਆ ਪਿੱਛੇ, ਤੇ ਪਿੱਛੇ ਉਹਨਾਂ ਦੇ ਫਰੈਂਡ ਮਿਲ ਗਏ, ਉਹਨਾਂ ਕੋਲ ਖੜੇ ਆ। ਤੇ ਮੈਟਰ ਨਹੀਂ ਪਤਾ ਹਜੇ ਤੱਕ ਕੀ ਆ ਮੈਟਰ, ਆਇਆਂ ਤੋਂ ਹੀ ਪਤਾ ਲੱਗਣਾ। ਤੇ ਮੈਂ ਗੱਲ ਕਰਦੀ ਸੀ, ਮੈਂ ਗਰਮੀ ਦੇ ਨਾਲ ਨਾਲ ਨਾ ਲੋਕਾਂ ਦੇ ਵੀ ਗੁੱਸੇ ਵੀ ਮਤਲਬ ਕਿ ਇੰਨੇ ਵਧੇ ਪਏ ਆ ਵੀ ਔਖਾ ਗਾ ਹਨਾ, ਆਊਟ ਆਫ ਕੰਟਰੋਲ ਹੀ ਆ ਅੱਜ ਕੱਲ੍ਹ, ਸਹਿਣਸ਼ੀਲਤਾ ਕਿਸੇ 'ਚ ਨਹੀਂ ਹੈਗੀ।
ਕੀ ਚੱਕਰ ਪੈ ਗਿਆ?
ਜਿਹੜੀ ਉਹ ਨੋਵਾ ਨਹੀਂ ਖੜੀ ਸੀ ਜਿਹਦਾ ਸ਼ੀਸ਼ਾ ਟੁੱਟਿਆ ਸੀਗਾ, ਉਹ ਸੀਗੇ ਲੁਧਿਆਣੇ ਦੇ ਬੰਦੇ ਸੀਗੇ, ਉਹ ਮੁੰਡੇ ਜਿਹੇ ਦੋ ਤਿੰਨ ਮੁੰਡੇ, ਦੋ ਮੁੰਡੇ ਸੀ, ਤਿੰਨ ਤਿੰਨ ਕੁੜੀਆਂ ਚਾਰ ਨਾਲ।
ਹੂੰ। ਹੂੰ। ਹੂੰ।
ਉਹ ਕਾਰਡ ਦਿਖਾ ਕੇ ਉਹਨਾਂ ਨੇ ਗੱਡੀ ਤੋਰਤੀ।
ਹੂੰ।
ਤੇ ਇਹਨਾਂ ਨੇ ਮੈਂ ਜੋ ਜਿਹੜੇ ਇੱਥੇ ਲੱਗੇ ਆ ਮੁੰਡੇ ਕੁਛ ਕੇ ਵਿੱਚ, ਪਤਾ ਨਹੀਂ ਕਿਹੜਾ ਮੁੰਡਾ ਸੀ, ਉਹਨਾਂ ਨੇ ਮਗਰੋਂ ਆ ਕੇ ਨਾਲ ਤਾਂ ਗੱਡੀ 'ਚ ਮਾਰਿਆ ਉਹ, ਬਸ ਸੋਟੀ ਛਾਟੀ ਮਾਰ ਕੇ ਮਗਰਲਾ ਸ਼ੀਸ਼ਾ ਭੰਨਤਾ।
ਹੂੰ। ਹੂੰ। ਹੂੰ।
ਫਿਰ ਗੱਡੀ ਪਤਾ ਨਹੀਂ ਉਹ ਮੂਹਰੇ ਲਾ ਕੇ ਬੰਦੇ ਰੋਕ ਲਈ ਵੀ ਗੱਡੀ ਤੁਸੀਂ ਜਾਲੀ ਕਾਗਜ਼ ਨਿਕਾ ਕੇ, ਉਹਨਾਂ ਕੋਲ ਕਾਗਜ਼ ਸਹੀ ਸੀਗਾ ਕੁਛ।
ਹੂੰ।
ਤੇ ਉਹਨਾਂ ਨੇ ਵਿੱਚੋਂ ਫਿਰ ਕੱਢ ਕੇ ਮੁੰਡੇ ਜਿਹੜੇ ਦੋ ਉਹ ਕੁੱਟੇ, ਨਾਲ ਦੋ ਤਿੰਨ ਕੁੜੀਆਂ ਸੀ ਉਹ ਕੁੱਟੀਆਂ।
ਟੂਲ ਵਾਲਿਆਂ ਨੇ?
ਹਾਂ, ਟੂਲ ਵਾਲਿਆਂ ਨੇ। ਉਦੋਂ ਬਾਅਦ ਉਹਨਾਂ ਨੇ ਫਿਰ ਜਿਹੜੇ ਮੁੰਡੇ ਸੀ ਉਹ ਉਹਨਾਂ ਨੇ ਫੋਨ ਕਰਕੇ ਆਪਦੇ ਨਾਲ ਦੇ ਦੋ, ਦੋ ਚਾਰ ਹੋਰ ਸੱਦ ਲਏ।
ਅੱਛਾ। ਹਾਂ।
ਉਹਨਾਂ ਨੇ ਫਿਰ ਸੱਦ ਲਏ, ਦੋ, ਦੋ ਤਿੰਨ ਹੱਥ ਆਏ, ਬਾਕੀ ਭੱਜ ਗਏ। ਉਹ ਫਿਰ ਉਹਨਾਂ ਦੀ ਛੱਲ ਹੀ ਦੇੜਤੀ ਉਹਨਾਂ ਨੇ। ਤਾਂ ਹੀ ਮੈਂ ਵੀ ਕਰਾਂ ਮੈਂ- ਜੋ ਹਾਂ, ਜਦੋਂ ਤੂੰ ਕਹਿੰਦੇ ਟੂ ਮੈਂ ਵੀ ਕਹਿੰਦਾ ਤੂੰ ਪਰਚੀ ਕੱਢਣ, ਜਦੋਂ ਦੇਖਿਆ ਕੋਈ ਬੰਦ ਨਹੀਂ, ਉਹ ਸਾਰੇ ਭੱਜੇ ਹੋਏ ਆ।
ਹੂੰ, ਇਹ ਭਈਏ ਚਾਂਬੜੇ ਬਹੁਤ ਆਏ ਆ ਠੀਕ ਆ, ਪਰ ਇਹ ਬਸ ਉਹੀ ਗੱਲ ਹੈ ਫਿਰ ਵੀ ਭਈਏ ਵੀ ਚਾਂਬਲਦੇ ਬਹੁਤ ਆ।
ਹਾਂ, ਉਹ ਵਿੱਚ ਜਿਹੜਾ ਮੁੰਡਾ ਨਹੀਂ ਹੁੰਦਾ ਉਹ ਨਿਹੰਗ ਸਿੰਘ ਦਮਾਲੇ ਵਾਲਾ ਮੁੰਡਾ ਹਨਾ, ਉਹਨੇ ਕਹਿੰਦੇ ਕੁੜੀਆਂ ਕੁੱਟੀਆਂ।
ਹਾਂ।
ਮੈਂ ਕਿਹਾ ਯਾਰ ਉਹਦਾ ਮਾੜਾ ਜਿਹਾ ਦਮਾਲੇ ਦਾ ਤਾਂ ਖਿਆਲ ਰੱਖ ਲੈਂਦਾ, ਕਿੱਡਾ ਪਵਿੱਤਰ ਦਮਾਲਾ।
ਹੈ ਉਹ ਬੋ- ਉਹ ਅੱਛਾ,
ਹਾਂ, ਉਹਦਾ ਨਾਂ ਸਾਰੇ ਲੈ ਰਹੇ ਆ। ਮੈਂ ਕਿਹਾ ਯਾਰ ਉਹਦਾ ਕਿੱਡਾ ਦਮਾਲਾ ਦਾ ਪਵਿੱਤਰ ਆ ਹਨਾ, ਮਹਾਰਾਜ ਦਾ ਬਾਣਾ ਵਾ।
ਇਹ ਮੇ- ਦਮਾਲੇ ਵਾਲੇ ਵੀ ਦੋ ਆ, ਇੱਕ ਉਹ ਰੁੱਖਾ ਜਿਹਾ ਵਾ, ਉਹ ਤਾਂ ਨਹੀਂ ਉਹ ਉਹ ਹੋਣਾ।
ਪਤਾ ਨਹੀਂ ਕਿਹੜਾ ਉਹ ਦਮਾਲਾ ਦਾ ਫਿਰ ਵਿੱਚ ਦਮਾਲੇ ਦਾ ਵਿੱਚ ਪਹਿਲਾਂ ਹੀ ਨੁਕਸ ਤੇ ਆਉਣਾ ਨਾ।
ਹਾਂ
ਉਹਨਾਂ ਨੂੰ ਸੱਦੋ ਪੁਲ- ਦੂਜਿਆਂ ਨੂੰ, ਪੁਲਿਸ ਵਾਲਿਆਂ ਨਾਲੇ ਪਰਚਾ ਪੁਰਚਾ ਕਰਾਓ, ਪਤਾ ਤਾਂ ਲੱਗੇ ਇਹਨਾਂ ਨੂੰ ਜਿਹੜੇ ਬੰਦੇ ਗਲਤ ਆ ਹਨਾ, ਵੀ ਜਿਹੜੇ ਬੰਦੇ ਨਾਲ ਯਾਰ ਜੇ ਕੋਈ ਗੱਲ ਵੀ ਹੋਈ ਆ ਤੇ ਗੱਡੀ ਭੰਨਣ ਦਾ ਕੀ ਕੰਮ ਆ ਯਾਰ, ਬੰਦੇ ਤੇ ਐਕਸ਼ਨ ਲਓ, ਪੁਲਿਸ ਵਾਲਿਆਂ ਨੂੰ ਸੱਦ ਲਓ ਹਨਾ।
ਹਾਂ ਹਾਂ, ਸਹੀ ਗੱਲ।
ਚੁੱਪ ਕਰਕੇ ਗੱਡੀ ਭੰਨੀ, ਕੁੜੀਆਂ ਕੁੜੀਆਂ ਕੁੱਟਣ ਦਾ ਕੀ ਕੰਮ ਆ ਯਾਰ, ਕੁੜੀਆਂ ਕੁੱਟਣ ਦਾ ਤਾਂ ਵੱਡਾ ਐਕਸ਼ਨ ਆ ਜਾਣਾ ਉਹਨਾਂ ਤੇ।
ਹਾਂ, ਉਹ ਵੀ ਫਿਰ ਚਾਂਬਲ ਜਾਂਦੇ ਆ ਥੋੜੇ ਜਿਹੇ।
ਹੁਣ ਜਿਹੜੇ ਵੀ ਇੱਥੇ ਮੁੰਡੇ ਲੱਗੇ ਹੋਣਗੇ ਅੱਠ ਅੱਠ ਦਸ ਹਜ਼ਾਰ ਦਾ ਦੀ ਜੌਬ ਕਰਦੇ ਆ, ਵੀ ਤੁਸੀਂ ਆਪਦੇ ਮਾਲਕਾਂ ਤੋਂ ਬਣਦੇ ਯਾਰ, ਮਾਲਕਾਂ ਤੇ ਕੋਈ ਐਕਸ਼ਨ ਨਹੀਂ ਹੋਣਾ, ਸਾਰੀ ਗੱਲ ਤੁਹਾਡੇ ਦਾ ਮੁੜ ਕੇ ਪਰਚੀ ਭੁਗਤੀ ਜਾਇਓ।
ਹੂੰ ਹੂੰ ਹੂੰ। ਉਹੀ ਤਾਂ ਹੈ। ਬਾਕੀ ਉਹ ਕਹਿ ਲੋ, ਮੈਂ ਅੱਗੇ ਗੱਲ ਕਰਕੇ ਹਟੀ ਹਾਂ, ਮੈਂ ਕਿਹਾ ਗਰਮੀ ਦੇ ਨਾਲ ਨਾਲ ਨਾ ਲੋਕਾਂ ਦੀ ਗ- ਮਤਲਬ ਵੀ ਲੋਕਾਂ ਦੇ ਤਾਜ ਵਧੇ ਪਏ ਆ ਗਰਮੀ ਦੇ।
ਉਹ ਲੋਕਾਂ ਨੇ ਤਾਂ ਦਾ ਵਧੀਆ ਇੰਨਾ ਵੀ ਲੋਕਾਂ ਨੂੰ ਹਿੱਲਣਾ ਚਾਹੀਦਾ। ਮੂਹਰੇ ਤਾਂ ਦੇਖ ਲਓ ਕੁੜੀ ਆ ਕਿ ਮੁੰਡਾ, ਮੁੰਡੇ ਮੁੰਡਿਆਂ ਨਾਲ ਲੜਦੇ ਚੰਗੇ ਲੱਗਦੇ ਵੀ ਚੱਲ ਕੋਈ ਗੱਲ ਹੋ ਗਈ ਲੜ ਪਏ, ਕੁੜੀਆਂ ਤੇ ਹੱਥ ਚੱਕਤਾ ਯਾਰ।
ਹਾਂ, ਦਿਮਾਗ ਹਿੱਲੇ ਹੋਏ ਆ। ਹੂੰ।
ਮੈਂ ਤੈਨੂੰ ਕਿਹਾ ਨੀ ਜਿਹੜੀ ਕੁੜੀ ਦੂਜੀ ਗੱਡੀ 'ਚ ਜਾ ਕੇ ਬੈਠੀ ਹੈ, ਤੂੰ ਕਹੇ ਵੀ ਨਹੀਂ ਇਹ ਤਾਂ ਉੱਦਾਂ ਜਾਣ ਵਾਲੇ।
ਪਟਿਆਂ ਵਾਲੀ ਸੀ।
ਹਾਂ, ਉਹ ਦੋਨੇ ਕੁੜੀਆਂ ਨੋਵਾ 'ਚ ਉਹਨਾਂ ਨੇ ਕੁਝ ਕੱਢਿਆ ਵਾ, ਮਤਲਬ ਨੋਵਾ ਵਾਲਾ ਸਮਾਨ ਦੂਜੀ ਗੱਡੀ ਸ਼ਿਫਟ ਕਰ ਰਹੇ ਸੀ ਉਹ।
ਹੂੰ ਹੂੰ ਹੂੰ।
ਹਾਂ, ਕੋਈ ਚੱਕਰ ਚੱਲਿਆ ਹੋਇਆ। ਉਹ ਦੂਜੇ ਪਾਸੇ ਵਾਲੇ ਭੱਜ ਗਏ, ਇੱਧਰ ਨਹੀਂ ਦੇਖੇ ਜਿਹੜੇ ਇੱਧਰੋਂ ਸੀਗੇ। ਮੈਂ ਉਹੀ ਹੈਰਾਨ ਸੀ ਵੀ ਸਵੇਰੇ ਤਾਂ ਆਪਾਂ ਕਾਰਡ ਦਿਖਾ ਕੇ ਗਏ ਆ।
ਨਹੀਂ, ਉਰਲੇ ਪਾਸੇ ਗੱਡੇ।
ਉਹ ਇੱਕ ਨੂੰ ਕਰੀ ਜਾਂਦਾ, ਕਹਿੰਦਾ ਵੀਰੇ ਮੈਂ ਤੈਨੂੰ ਲੰਘਾਉਂਦਾ ਹੁੰਦਾ ਸੀ, ਕਹਿੰਦਾ ਯਾਰ ਤੂੰ ਤਾਂ ਫੋਨ ਲਾ ਦੇ ਫਲਾਨੇ ਨੂੰ। ਮੈਂ ਕਿਹਾ ਹੁਣ ਨਹੀਂ ਕਿਸੇ ਨੇ ਫੋਨ ਲਾਏ ਤੇ ਆਉਣਾਗਾ, ਹੁਣ ਤਾਂ ਤੂੰ ਡਿੱਕੇ ਚੜ ਗਿਆ, ਬਸ ਤੇਰਾ ਕੰਮ ਹੋ ਗਿਆ।
ਅੱਛਾ, ਕਹਿੰਦਾ ਉਹ ਤਾਂ ਕਹਿੰਦਾ ਸੀ ਲੋਕਲ ਆ, ਹੱਸਦਾ ਲੰਘਣਾ।
ਨਹੀਂ ਮੈਨੂੰ ਨਹੀਂ, ਉੱਥੇ ਹੋਰ ਕਿਸੇ ਨੂੰ ਕਹਿੰਦਾ, ਕਹਿੰਦਾ ਤੁਹਾਨੂੰ ਕਿੰਨਾ ਕਹਿੰਦੇ ਹੁੰਦੇ ਸੀ ਬੰਦੇ ਬਣ ਜਾਓ, ਕਹਿੰਦਾ ਤੁਸੀਂ ਵੀ ਮਾਲਕ ਹੀ ਬਣੇ ਹੋਏ ਸੀਗੇ।
ਅੱਛਾ। ਹੂੰ। ਆਪਾਂ ਆ ਗਏ ਸੀਗੇ ਘਰੇ, ਸ਼ਾਮ ਦਾ ਟਾਈਮ ਆ ਇਹ, ਤੇ ਕੰਮ ਗਏ ਸੀ ਜਿੱਥੇ ਆਪਾਂ ਵੀ ਮਤਲਬ ਆਪਣੇ ਨਾਨਕੀ ਗਏ ਸੀਗੇ ਤੇ ਉੱਥੇ ਆਪਾਂ ਜਾ ਆਏ ਆ। ਤੇ ਰਸਤੇ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਵੀ ਸੀਗਾ ਹਨਾ, ਅਸੀਂ ਤੁਹਾਨੂੰ ਵੀਡੀਓ ਵੀ ਸ਼ੇਅਰ ਕੀਤੀ ਆ ਤੇ ਵੀ ਕਿੱਦਾਂ ਨਾ ਉੱਥੇ ਮਤਲਬ ਚੌਂਕੀ ਮਾਨ ਜਿਹੜਾ ਟੂਲ ਪਲਾਜ਼ਾ ਉੱਥੇ ਨਾ ਕਾਫੀ ਕੁੱਟਮਾਰ ਹੋਈ ਸੀ ਕੁੜੀਆਂ ਦੀ ਹਨਾ।
ਕੁੜੀਆਂ ਤੇ ਮੁੰਡਿਆਂ ਦੀ ਕੁੱਟਮਾਰ ਹੋਈ ਸੀ। ਮਤਲਬ ਪਹਿਲਾਂ ਮੁੰਡਿਆਂ ਨੂੰ ਕੁੱਟਿਆ ਗਿਆ, ਫਿਰ ਗੱਡੀ 'ਚ ਹੀ ਜਿਹੜੀਆਂ ਕੁੜੀਆਂ ਸੀਗੀਆਂ ਤਿੰਨ ਚਾਰ, ਮਤਲਬ ਦੋ ਤਿੰਨ ਸੀਗੀਆਂ, ਹਾਂ, ਉਹਨਾਂ ਦੇ ਨਾਲ ਹੱਥੋਂ ਪਾਈ ਕੀਤੀ ਗਈ ਹੈ ਨਾ ਮੁੰਡਿਆਂ ਵੱਲੋਂ ਹੀ, ਜਿਹੜੇ ਟੂਲ ਪਲਾਜ਼ਾ 'ਤੇ ਕੰਮ ਕਰਦੇ ਆ, ਪ੍ਰਾਈਵੇਟ ਜੋਬ ਕਰਦੇ ਨੇ, ਹੈ ਨਾ। ਵੀ ਯਾਨੀ ਕਿ ਕਾਫੀ ਗਲਤ ਕੀਤਾ, ਬਹੁਤ ਰੌਲਾ ਪਿਆ ਹੋਇਆ ਸੀ ਉੱਥੇ, ਬਹੁਤ ਜ਼ਿਆਦਾ ਰਸ਼ ਵੀ ਸੀਗਾ ਅਤੇ ਮਤਲਬ ਗਲਤ ਆ ਹੈ ਨਾ ਇਹ ਚੀਜ਼ਾਂ। ਅਤੇ ਥੋੜ੍ਹਾ ਬਹੁਤਾ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ ਹੀ ਆ। ਜੇ ਕੋਈ ਗੱਲ ਉੱਦਾਂ ਦੀ ਹੁੰਦੀ ਆ, ਮਤਲਬ ਕਿ ਅਗਰ ਕੋਈ ਉਹਨਾਂ ਨੂੰ ਉਹਨਾਂ ਨੂੰ ਇਹ ਸੀਗਾ ਵੀ ਇਹਨਾਂ ਨੇ ਗਲਤ ਪੇਪਰ ਦਿਖਾਏ ਆ, ਬਟ ਉਹਨਾਂ ਪੇਪਰ ਸਹੀ ਸੀਗੇ। ਅਸੀਂ ਉਹਦੇ ਪਾਪਾ ਪਤਾ ਕਰਕੇ ਆਏ ਸੀ, ਉਹ ਕਹਿੰਦੇ ਸਹੀ ਆ ਪੇਪਰ ਉਹਨਾਂ ਦੇ। ਅਤੇ ਮਤਲਬ ਕਿ ਨਾ ਜੇ ਕੋਈ ਇੱਦਾਂ ਦੀ ਗੱਲ ਹੁੰਦੀ ਹੈ, ਬੰਦਾ ਜ਼ੁਬਾਨ ਨਾਲ ਗੱਲ ਕਰ ਸਕਦਾ ਗਾ, ਵੀ ਐਂ ਹੱਥ ਚੱਕਣ ਦੀ ਲੋੜ ਨਹੀਂ, ਖਾਸ ਕਰ ਕੁੜੀਆਂ 'ਤੇ। ਅਤੇ ਉਹਨਾਂ ਵਿੱਚ ਇੱਕ ਦਮਾਲੇ ਦੋ ਉੱਥੇ ਦੋ ਮੁੰਡੇ ਦਮਾਲਿਆਂ ਵਾਲੇ ਕੰਮ ਕਰਦੇ ਆ, ਉਹਨਾਂ ਵਿੱਚੋਂ ਇੱਕ ਥੋੜ੍ਹਾ ਜਿਹਾ ਮਤਲਬ ਰੂਡਲੀ ਜਿਹੀ ਬੋਲਦਾ। ਜਦੋਂ ਅਸੀਂ ਵੀ ਲੰਘਦੇ ਆ ਨਾ ਅਤੇ ਪੇਪਰ ਦਿਖਾਉਂਦੇ ਆ, ਅਤੇ ਉਹਨੇ ਉਹਦਾ ਹੀ ਮਤਲਬ ਲੈਂਗੁਏਜ ਰੂਡ ਆ ਥੋੜ੍ਹੀ ਜਿਹੀ, ਅਤੇ ਇੱਕ ਵਧੀਆ ਬੋਲਦਾ। ਮੇਰੇ ਹਿਸਾਬ ਨਾਲ ਤਾਂ ਜਿਹੜਾ ਰੂਡ ਜਿਹਾ ਉਹਨੇ ਹੀ ਫਿਰ ਲਾਏ ਹੋਣੇ ਆ ਚਪੇੜਾਂ ਵਗੈਰਾ ਕੁੜੀਆਂ ਦੇ, ਹੈ ਨਾ, ਕਿਉਂਕਿ ਉਹਦੀ ਬੋਲੀ ਹੀ ਦੱਸਦੀ ਆ ਉਹ ਰੂਡ ਆ। ਅਤੇ ਮਤਲਬ ਗਲਤ ਆ ਇਹ, ਹੈ ਨਾ, ਕਿਸੇ 'ਤੇ ਹੱਥ ਚੁੱਕਣਾ ਕੋਈ ਵੀ ਆ, ਹੈ ਨਾ, ਬਿਨਾਂ ਮਤਲਬ ਤੋਂ ਹੱਥ ਚੁੱਕਣਾ ਬਹੁਤ ਗਲਤ ਆ। ਤੁਸੀਂ ਆਪਣੀ ਜੋ ਵੀ ਹੈਗਾ ਵਾ ਪੁਲਿਸ ਕੰਪਲੇਨ ਕਰਦੇ ਆ, ਹੈ ਨਾ, ਮਤਲਬ ਟੂਲ ਪਲਾਜ਼ਾ ਜਿਹੜੇ ਓਨਰ ਹੈਗੇ ਆ ਉਹਨਾਂ ਦੇ ਨਾਲ ਗੱਲ ਕਰਦੇ, ਆਪ ਹਰੇਕ ਚੀਜ਼ ਦੇ ਵਿੱਚ ਆਪ ਇਨਵੋਲਵ ਹੋ ਜਾਂਦੇ ਆ, ਆਪ ਹੀ ਐਕਸ਼ਨ ਲੈਣ ਲੱਗ ਜਾਂਦੇ ਆ। ਰੋਂਗ ਸੀਗਾ। ਅਤੇ ਚਲੋ ਖੈਰ, ਪਤਾ ਨਹੀਂ ਕੀ ਬਣਿਆ ਹੋਊਗਾ ਮੈਟਰ ਉਸ ਤੋਂ ਬਾਅਦ, ਹੁਣ ਤਾਂ ਕੱਲ੍ਹ ਨੂੰ ਹੀ ਪਤਾ ਲੱਗੂਗਾ, ਨਿਊਜ਼ ਦੇ ਵਿੱਚ ਪਤਾ ਲੱਗ ਜੂਗਾ ਜਾਂ ਫਿਰ ਵੈਸੇ ਲੋਕਲ ਪਤਾ ਲੱਗ ਹੀ ਜਾਣਾ ਵਾ, ਕਿਉਂਕਿ ਆਪਾਂ ਲੋਕਲ ਹੀ ਆ ਮੁੱਲਾਂਪੁਰ ਤੋਂ, ਕਾਫੀ ਸਾਰੇ ਨੋਨ 'ਚ ਹੀ ਆਪਣੇ ਤੇ ਪਤਾ ਲੱਗ ਹੀ ਜਾਊਗਾ। ਅਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। Good night, bye bye, take care.